ਸ਼ਹਿਰ ਨਕੋਦਰ ਦਾ ਰੇਲਵੇ ਫਾਟਕ ਬਣਦਾ ਜਾ ਰਿਹਾ ਆਫਤ ਦਾ ਵੱਡਾ ਕਾਰਨ। ਇੱਥੇ ਆਏ ਦਿਨ ਨਿਤ ਨਵੇਂ ਹਾਦਸੇ ਵੇਖਣ ਨੂੰ ਮਿਲ ਰਹੇ ਹਨ। ਰੇਲਵੇ ਫਾਟਕ ਦੇ ਬੰਦ ਰਹਿਣ ਨਾਲ ਇੱਥੇ ਲੰਬੇ ਲੰਬੇ ਜਾਮ ਅਕਸਰ ਵੇਖਣ ਨੂੰ ਮਿਲਦੇ ਹਨ। ਅੱਜ ਇੱਥੇ ਕੁਝ ਅਣਪਛਾਤੇ ਬੰਦਿਆਂ ਨੇ ਪੰਜਾਬ ਰੋਡਵੇਜ਼ ਦੀ ਬੱਸ ਅਤੇ ਕੰਡਕਟਰ ਦੇ ਡਰਾਈਵਰ ਨਾਲ ਹੱਥੋਂ ਪਾਈ ਕੀਤੀ ਅਤੇ ਬੱਸ ਦੇ ਸੱਜੇ ਅਤੇ ਖੱਬੇ ਵਾਲੇ ਦੋਨੋਂ ਸ਼ੀਸ਼ੇ ਤੋੜ ਦਿੱਤੇ, ਜਿਸ ਤੋਂ ਬਾਅਦ ਬੱਸ ਦੀਆਂ ਜਿਹੜੀਆਂ ਸਵਾਰੀਆਂ ਨੇ ਉਹਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਉਪਰੰਤ ਇੱਥੇ ਇੱਕ ਵੱਡਾ ਜਾਮ ਵੀ ਲੱਗ ਗਿਆ। ਵੇਖੋ ਸਾਡੇ ਸੀਨੀਅਰ ਪੱਤਰਕਾਰ ਗੋਬਿੰਦ ਰਾਏ ਦੀ ਖਾਸ ਰਿਪੋਰਟ।
ਆਪਕੋ ਮੁੰਡੇ ਨੇ ਮੰਡੀਰ ਸੱਦੀ, ਮੰਡੀਰ ਛੱਡ ਕੇ ਸੱਦ ਕੇ ਸ਼ੀਸ਼ੇ ਭੰਨੇ, ਗੱਡੀ ਦਾ ਫਰੰਟ ਸ਼ੀਸ਼ਾ ਭੰਨਤਾ, ਸਾਈਡ ਵਾਲਾ ਸ਼ੀਸ਼ਾ ਭੰਨਤਾ ਤੇ ਮਗਰ ਮਗਰਲੇ ਪਾਸੇ ਵੀ ਗੱਡੀ ਦੇ ਵਿੱਚ ਵੀ ਕੰਮ ਕੋਈ ਕਾਫੀ ਕੁਛ ਮਾਰਿਆ ਉਹਨਾਂ ਨੇ।
ਤੇ ਕਿਹੜੇ ਡਿਪੂ ਦੀ ਬੱਸ ਆ?
ਜਗਰਾਉਂ ਡਿਪੂ ਦੀ, ਪੰਜਾਬ ਰੋਡਵੇਜ਼ ਜਗਰਾਉਂ ਡਿਪੂ ਦੀ ਗੱਡੀ ਆ ਇਹ।
ਤੇ
ਸਵਾਰੀਆਂ ਮੌਕੇ ਤੇ ਮੌਜੂਦ ਆ, ਸਵਾਰੀਆਂ ਨੂੰ ਪੁੱਛ ਲਿਆ ਜਾਵੇ ਇਹ ਚੀਜ਼ ਦਾ ਵੀ ਗਲਤੀ ਕਿਹਦੀ ਆ, ਉਹ ਚੀਜ਼ ਦਾ ਹੱਲ ਕੀਤਾ ਜਾਵੇ। ਅੱਜ ਮਾਨ ਸਰਕਾਰ ਕਹਿ ਰਹੀ ਆ ਵੀ ਸਾਡੇ ਕੋਲੇ ਜੀ ਕਾਨੂੰਨ ਵਿਵਸਥਾ ਬਹੁਤ ਆ। ਮਾਨ ਸਰਕਾਰ ਦੇ ਹਾਲਾਤਾਂ ਦੇ ਵਿੱਚ ਸਰਕਾਰੀ ਪ੍ਰਾਪਰਟੀ ਨੂੰ ਨੂੰ ਭੰਨਣ ਦੀ ਕੋਸ਼ਿਸ਼ ਹੋ ਰਹੀ ਆ ਤੇ ਪ੍ਰਾਈਵੇਟ ਬੰਦੇ ਦਾ ਤਾਂ ਜੀਣਾ ਹੈ ਹੀ ਡੁੱਬਰ। ਪ੍ਰਾਈਵੇਟ ਬੰਦੇ ਦਾ ਤਾਂ ਕੋਈ ਜੀਣ ਦਾ ਕੋਈ ਹੱਜ ਨਹੀਂ ਹੈਗਾ।
ਕਿਹੜੇ ਬੰਦੇ ਸੀ, ਕੁਛ ਹੈ ਪਤਾ?
ਹਾਂਜੀ, ਉਹਨਾਂ ਦੀ ਵੀਡੀਓ ਮੇਰੇ ਕੋਲੇ ਮੌਕੇ ਤੇ ਵੀਡੀਓ ਬਣਾਈ ਹੋਈ ਆ ਉਹਨਾਂ ਦੀ, ਮੌਜੂਦ ਆ ਫੋਨ ਦੇ ਵਿੱਚ ਵੀਡੀਓ।
ਠੀਕ ਹੈ। ਕੀ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ, ਉਹਨਾਂ ਅਨਸਰਾਂ, ਸ਼ਰਾਰਤੀ ਅਨਸਰਾਂ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ, ਕਾਰਵਾਈ ਉਹਨਾਂ ਉੱਪਰ ਹੋਣੀ ਚਾਹੀਦੀ ਹੈ, ਕਿਉਂਕਿ ਅੱਗੇ ਤੋਂ ਕਿ ਉਹ ਬਦਮਾਸ਼ੀ ਨਾ ਕਰਨ ਕਿਸੇ ਦੇ ਨਾਲ, ਕਿਉਂਕਿ ਇਹ ਚੀਜ਼ ਦੇ ਨਾਲ ਪਬਲਿਕ, ਆਮ ਪਬਲਿਕ ਦਾ ਤਾਂ ਇਦਾਂ ਦੇ ਲੋਕ ਜੀਣਾ ਡੁੱਬਰ ਕਰ ਦੇਣਗੇ।
ਕਿਸੇ ਸਰ ਕਿਸੇ ਸਵਾਰੀ ਨੂੰ ਵੀ ਨੁਕਸਾਨ ਹੋਇਆ?
ਸਵਾਰੀ ਨੂੰ ਨੁਕਸਾਨ ਹੋਣ ਦੇ ਪੂਰੇ ਫੁੱਲ ਚਾਂਸ ਸੀ, ਜੋ ਫਰੰਟ ਤੇ ਸਵਾਰੀਆਂ ਬੈਠੀਆਂ ਸੀ ਉਹਨਾਂ ਦੇ ਉੱਪਰ ਕੱਚ ਦੇ ਸ਼ੀਸ਼ੇ ਟੁੱਟੇ ਵੱਜਣ ਦੀ ਖਤਰਾ ਸੀ।
ਹੁਣ ਆਉਣ ਜਾਣ ਵਾਲੀ ਜਿਹੜੀ ਜਨਤਾ ਆ ਜਾਂ ਆਵਾਜਾਈ ਆ ਉਹ ਠੱਪ ਹੋਈ ਆ, ਤੇ ਤੁਸੀਂ ਬੱਸ ਤੇ ਹੁਣ ਇੱਥੇ ਬੱਸ ਖੜੀ ਰੱਖੀ ਆ ਜਾਂ ਕਿੱਦਾਂ, ਕੀ ਸੋਚ ਕੇ ਰੱਖੀ ਆ?
ਮੌਕੇ ਵਾਰਦਾਤ ਤੇ ਇੱਥੇ ਮੌਕਾ ਦੇਖਣ ਦੇ ਲਈ ਅਸੀਂ ਇੱਕ ਸੌ ਬਾਰਾਂ ਨੰਬਰ ਦੇ ਉੱਪਰ ਕਾਲ ਕਰ ਦਿੱਤੀ ਹੈ, ਸੌ ਨੰਬਰ ਤੇ ਕਾਲ ਕੀਤੀ ਆ। ਉਹ ਕਹਿ ਰਹੇ ਅਸੀਂ ਪੁਲਿਸ ਡਿਪਾਰਟਮੈਂਟ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਆ ਰਹੇ ਆ, ਜਦੋਂ ਆਉਣਗੇ ਉਹਨਾਂ ਨੂੰ ਮੌਕਾ ਵਾਰਦਾਤ ਤੇ ਦਿਖਾ ਕੇ ਅਸੀਂ ਗੱਡੀ ਸਾਈਡ ਤੇ ਕਰ।
ਤੁਹਾਡੇ ਪ੍ਰਸ਼ਾਸਨ ਦੇ ਬੰਦੇ, ਰੋਡਵੇਜ਼ ਦੇ ਬੰਦੇ ਵੀ ਆ ਰਹੇ?
ਹਾਂਜੀ, ਉਹਨਾਂ ਦੇ ਨਾਲ ਅਸੀਂ ਗੱਲ ਵਾਰਤਾਲਾਪ ਫੋਨ ਦੇ ਉੱਪਰ ਹੋ ਗਈ ਆ।
ਤੇ ਬੱਸ ਕਿੰਨੀ ਦੇਰ ਇੱਥੇ ਖੜੀ ਰੱਖੋਗੇ?
ਬਸ ਈਵਨ ਟੂ ਜਦੋਂ ਮੁਲਾਜ਼ਮ ਆ ਗਏ ਮੌਕਾ ਵਾਰਦਾਤ ਉਹਨਾਂ ਨੂੰ ਦੱਸ ਕੇ ਨਾਲ ਦੀ ਨਾਲ ਆਪਾਂ ਸੰਬੰਧਿਤ ਥਾਣੇ ਦੇ ਨਾਲ ਪਹੁੰਚਦੀ ਕਰ ਦੇਣੀ ਹੈ ਗੱਡੀ।
ਤੁਹਾਡਾ ਨਾਮ ਕੀ ਹੈ ਜੀ?
ਜਗਜੀਤ ਸਿੰਘ ਹੈ ਜੀ।
ਕੰਡਕਟਰ?
ਹਾਂਜੀ, ਮੈਂ ਪੰਜਾਬ ਰੋਡਵੇਜ਼ ਦਾ ਕੰਡਕਟਰ।
ਸੋ ਪੰਜਾਬ ਰੋਡਵੇਜ਼ ਦਾ ਕੰਡਕਟਰ ਜਗਜੀਤ ਸਿੰਘ, ਜਿਹਨੇ ਇਸ ਵਾਕਿਆ ਨੂੰ ਪੂਰਾ ਦੱਸਿਆ ਆ। ਸੋ ਦੇਖ ਸਕਦੇ ਆ ਕਿ ਪਿੱਛੇ ਜਾਮ ਜਿਹੜਾ ਆ ਉਹ ਬਹੁਤ ਵੱਡਾ ਲੱਗ ਚੁੱਕਾ ਆ। ਇੱਕ ਤਾਂ ਰੇਲਵੇ ਫਾਟਕ ਕਰਕੇ ਜਾਮ ਲੱਗਦਾ ਤੇ ਦੂਸਰਾ ਇਸ ਬੱਸ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਦਸ ਪਰ ਸੋ ਸੋ ਬੱਸ ਦੇ ਵਿੱਚ ਬੈਠੀਆਂ ਕੁਝ ਸਵਾਰੀਆਂ ਸਾਡੇ ਨਾਲ ਆ। ਇਹ ਹਾਂਜੀ, ਇਹ ਕੀ ਨਾਮ ਤੁਹਾਡਾ?
ਸਿਮਰਨਪ੍ਰੀਤ।
ਇਹ ਸਿਮਰਨ ਜੀ, ਕੀ ਕੀ ਵਾਰਦਾਤ ਹੋਈ ਆ? ਮੌਕੇ ਤੇ ਤੁਸੀਂ ਮੌਜੂਦ ਸੀ?
ਹਾਂਜੀ ਹਾਂਜੀ।
ਇਹ ਵਿੱਚ ਬੈਠੇ ਸੀ ਬੱਸ ਦੇ?
ਹਾਂਜੀ, ਮੈਂ ਮੂਹਰੇ ਬੈਠੀ ਹੋਈ ਸੀਗੀ। ਉਹ ਮਤਲਬ ਰੋਂਗ ਸਾਈਡ ਜਾ ਰਹੇ ਸੀਗੇ ਤੇ ਮ- ਬਾਅਦ ਵਿੱਚ ਮਤਲਬ ਤਿੰਨ ਚਾਰ ਮੁੰਡੇ ਆਏ ਤੇ ਬਸ ਬੱਸ ਦੇ ਸ਼ੀਸ਼ੇ ਭੰਨਣ ਲੱਗ ਗਏ ਤੇ ਅਸੀਂ ਵੀ ਮੂਹਰੇ ਬੈਠੇ ਸੀ, ਸਾਡੇ ਵੀ ਵੱਜ ਸਕਦਾ ਸੀਗਾ। ਪਿੱਛੇ ਬਾਰੀਆਂ ਸਾਰੇ ਸ਼ੀਸ਼ੇ ਵਗੈਰਾ ਮਤਲਬ ਭੰਨਣ ਲੱਗ ਗਏ, ਮੂਹਰਲਾ ਸ਼ੀਸ਼ਾ ਟੁੱਟ ਗਿਆ, ਸਾਈਡ ਵਾਲਾ ਟੁੱਟ ਗਿਆ ਤੇ ਹੁਣ ਅਸੀਂ ਪਰੇਸ਼ਾਨ ਆ ਬਹੁਤ ਵੀ ਕਾਰਵਾਈ ਕੀਤੀ ਜਾਵੇ।
ਤੁਸੀਂ ਆਏ ਕਿੱਥੋਂ ਤੇ ਕਿੱਥੇ ਜਾਣਾ ਸੀ?
ਅਸੀਂ ਜਗਰਾਉਂ ਤੋਂ ਆਏ, ਜਲੰਧਰ ਜਾਣਾ ਸੀ।
ਜਲੰਧਰ ਕੋਈ ਜ਼ਰੂਰੀ ਕੰਮ ਸੀ?
ਹਾਂਜੀ, ਹੁਣ ਸਿਵਲ ਹਸਪਤਾਲ ਡਿਊਟੀ ਕਰਦੇ ਹਾਂ, ਡਿਊਟੀ ਤੇ ਪਹੁੰਚਣਾ, ਇੱਥੇ ਜਾਮ ਲੱਗਾ, ਹੁਣ ਕਿੱਦਾਂ ਪਹੁੰਚਾਂਗੇ ਅਸੀਂ ਇੱਥੇ? ਛੇਤੀ ਤੋਂ ਛੇਤੀ ਪਹੁੰਚਣ, ਕਾਰਵਾਈ ਕੀਤੀ ਜਾਵੇ ਉਹਨਾਂ।
ਸੋ ਇਹ ਤੁਸੀਂ ਦੇਖ ਸਕਦੇ ਆ ਕਿ ਸਵਾਰੀਆਂ ਵੀ ਜਿਹੜੀਆਂ ਖਾਸੀ ਪਰੇਸ਼ਾਨ ਹੋ ਰਹੀਆਂ। ਕੁਝ ਮੁਲਾਜ਼ਮ ਆ ਜਿਹੜੇ ਹਸਪੀਟਲ 'ਚ, ਜਿਵੇਂ ਕਿ ਇਹਨਾਂ ਨੇ ਦੱਸਿਆ, ਹਸਪੀਟਲ ਦੇ ਵਿੱਚ ਕੰਮ ਕਰਦੇ ਆ ਤੇ ਇਹ ਵੀ ਲੇਟ ਹੋ ਰਹੇ ਆ। ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਆ ਕੇ ਇਸ ਜਿਹੜੀ ਬੱਸ ਆ, ਬੱਸ ਦੇ ਵਿੱਚ ਜੋ ਵੀ ਵਾਰਦਾਤ ਹੋਈ ਆ, ਉਹਦਾ ਮਾਮਲਾ। ਹਾਂਜੀ, ਤੁਸੀਂ ਦੇਖ ਸਕਦੇ ਆ ਬੱਸ ਸਾਰੀ ਖਾਲੀ ਪਈ ਆ, ਵਿੱਚੋਂ ਸਵਾਰੀਆਂ ਉੱਤਰ ਕੇ ਬਾਹਰ ਆ ਗਈਆਂ ਆ। ਇਹ ਡਰਾਈਵਰ ਸਾਹਿਬ, ਹਾਂਜੀ ਡਰਾਈਵਰ ਸਾਹਿਬ, ਇੱਕ ਮਿੰਟ, ਮਾੜੀ ਜੀ ਬੰਦ ਕਰ ਲਓ, ਮਾੜੀ ਜੀ ਬੰਦ।